Shivratri ਆਪਾਂ ਤਿਉਹਾਰ ਮਨਾ ਰਹੇ ਨੇ, ਇਹਦੇ ਪਿੱਛੇ ਰਾਤਰੀ ਦਾ ਕੀ ਮਤਲਬ ਹੈ ਕਿ ਆਪਾਂ shivratri ਹੀ ਕਿਉਂ ਮਨਾਉਂਦੇ ਨੇ? ਸਭ ਦੇ ਤਾਂ ਆਪਾਂ ਦਿਨ ਮਨਾਉਂਦੇ ਨੇ। Shivratri ਦੇ ਨਾਲ ਰਾਤਰੀ ਸ਼ਬਦ ਆਉਂਦਾ ਹੈ ਤੇ ਇਸ ਰਾਤਰੀ ਸ਼ਬਦ ਦਾ ਜਿਹੜਾ ਅਧਿਆਤਮਿਕ ਅਰਥ ਹੈ, ਆਪਾਂ ਉਹ ਸਭ ਨੂੰ ਦੱਸ ਰਹੇ ਨੇ ਕਿ ਅਧਿਆਤਮਿਕ ਅਰਥ ਇਹਦਾ ਆ ਏ। ਆਪਾਂ ਹੋਰ ਦੇਵਤਾਂ ਦੇ ਅੱਗੇ ਤਾਂ ਬਹੁਤ ਸੋਹਣੀ ਸੋਹਣੀ ਚੀਜ਼ਾਂ ਚੜਾਉਂਦੇ ਨੇ, ਹੈ ਨਾ, ਫਲ ਫਰੂਟ ਬਹੁਤ ਵਧੀਆ ਵਧੀਆ ਲੈ ਕੇ ਜਾਂਦੇ ਨੇ, ਪਰ ਸ਼ਿਵ ਦੇ ਅੱਗੇ ਆਪਾਂ ਅੱਕ ਹੀ ਕਿਉਂ ਅਰਪਿਤ ਕਰਦੇ ਨੇ? ਸ਼ਬਦਾਂ ਦਾ ਕੋਈ ਮੁੱਲ ਨਹੀਂ ਹੈਗਾ ਕਿ ਮੈਂ ਜੇ ਮੁੱਲ ਲਾਵਾਂ ਵੀ ਉਹਦਾ ਸ਼ਬਦ ਗਿਆਨ ਅਸੀਂ ਵੇਚ ਸਕਦੇ ਹਾਂ, ਤਾਂ ਗਿਆਨ ਅਸੀਂ ਵੇਚ ਨਹੀਂ ਸਕਦੇ, ਉਹਦਾ ਕੋਈ ਮੁੱਲ ਨਹੀਂ ਲਾ ਸਕਦਾ, ਕਿਉਂਕਿ ਉਹ ਅਮੁੱਲ ਹੈ ਤੇ ਉਹਦਾ ਗਿਆਨ ਵੀ ਅਮੁੱਲ ਹੈ। ਤੇ ਪ੍ਰਮਾਤਮਾ ਤਾਂ ਕਹਿੰਦਾ ਸਾਰੇ ਹੀ ਮੇਰੇ ਬੱਚੇ ਨੇ। ਜੇ ਸਾਰੇ ਹੀ ਮੇਰੇ ਬੱਚੇ ਨੇ, ਕੋਈ ਇੱਦਾਂ ਦਾ ਗਰੀਬ ਵੀ ਹੋਏਗਾ ਜਿਹਦੇ ਕੋਲ ਇੱਕ ਰੁਪਿਆ ਵੀ ਨਹੀਂ ਹੋਏਗਾ, ਤਾਂ ਉਹਦਾ ਮੁੱਲ ਨਹੀਂ ਲੱਗ ਸਕਦਾ। ਇਸ ਕਰਕੇ ਇਹ ਫ੍ਰੀ ਆਫ ਕਾਸਟ ਹੈ। ਲੋਕਾਂ ਤੇ ਇੱਕ ਭੂਤ ਆ ਜਾਂਦਾ ਤਾਂ ਉਹਦਾ ਹਾਲ ਵੇਖਣ ਵਰਗਾ ਹੁੰਦਾ ਹੈ, ਪਰ ਸਾਡੇ ਵਿੱਚ ਤਾਂ ਪੰਜ ਪੰਜ ਨੇ। ਇਹੋ ਜਿਹੀ ਆਤਮਾਵਾਂ ਨੂੰ ਵੀ ਉਹ ਸੁਧਾਰ ਕੇ ਲੈ ਕੇ ਜਾਂਦਾ ਹੈ। ਇਸ ਕਰਕੇ ਸ਼ਿਵ ਦੀ ਬਰਾਤ ਵਿੱਚ ਦੇਵਤਾ ਵੀ ਦਿਖਾਏ ਨੇ, ਸ਼ਿਵ ਦੀ ਬਰਾਤ ਵਿੱਚ ਕੋੜੇ ਵੀ ਦਿਖਾਏ ਨੇ, ਸ਼ਿਵ ਦੀ ਬਰਾਤ ਵਿੱਚ ਬੁੱਢੇ ਵੀ ਦਿਖਾਏ ਨੇ, ਸ਼ਿਵ ਦੀ ਬਰਾਤ ਵਿੱਚ ਇੱਦਾਂ ਭੂਤ ਪ੍ਰੇਤ ਵੀ ਦਿਖਾਏ ਨੇ। ਆਹ ਸਾਰੇ ਅਧਿਆਤਮਿਕ ਅਰਥਾਂ ਨੂੰ ਲੈ ਕੇ ਆਹ ਪ੍ਰਦਰਸ਼ਨੀ ਲਗਾਈ ਗਈ ਹੈ, ਜਿਹਦੇ ਵਿੱਚ ਪਰਮਾਤਮਾ ਦਾ ਪਛਾਣ, ਸਾਡੀ ਆਪਣੀ ਪਛਾਣ ਜਿਹਨੂੰ ਆਪਾਂ ਸੈਲਫ ਰਿਅਲਾਈਜੇਸ਼ਨ ਕਹਿੰਦੇ ਨੇ, ਉਹ ਕੀ ਹੈ ਤੇ ਪਰਮਾਤਮਾ ਦੇ ਨਾਲ ਅਸੀਂ ਆਪਣਾ ਸੰਬੰਧ ਕਿਵੇਂ ਜੋੜੀਏ, ਉਹ ਸਾਰੀਆਂ ਸਿੱਖਿਆਵਾਂ ਇਸ ਪ੍ਰਦਰਸ਼ਨੀ ਵਿੱਚ ਦਿੱਤੀਆਂ ਗਈਆਂ ਨੇ। ਅਸੀਂ ਅੱਜ ਆਪਣੇ ਆਪ ਨੂੰ ਭੁੱਲ ਗਏ ਨੇ ਤੇ ਪਰਮਾਤਮਾ ਨੂੰ ਵੀ ਭੁੱਲ ਗਏ ਨੇ। ਤਾਂ ਹੀ ਅਸੀਂ ਕਹਿੰਦੇ ਨੇ ਅਸੀਂ ਖੁਦ ਨੂੰ ਜਾਣੀਏ ਤਾਂ ਖੁਦਾ ਨੂੰ ਵੀ ਜਾਣ ਜਾਵਾਂਗੇ। ਮੰਨਦੇ ਅਸੀਂ ਅਸੀਂ ਸਾਰੇ ਨੇ, ਪਰ ਜਾਣਦੇ ਨਹੀਂ ਹੈ। ਕਹਿੰਦੇ ਨੇ ਵੀ ਮੈਂ ਪਰਮਾਤਮਾ ਨੂੰ ਮੰਨਦਾ ਹੈ, ਪਰ ਕਿਆ ਮੈਂ ਪਰਮਾਤਮਾ ਦੀ ਮੰਨਦਾ ਹੈ? ਆਪਾਂ ਕਹਿ ਦਿੰਦੇ ਨੇ ਕਿ ਪਰਮਾਤਮਾ ਨੇ ਮੇਰਾ ਆਹ ਨਹੀਂ ਕੀਤਾ, ਮੈਂ ਪਰਮਾਤਮਾ ਦੀ ਮੰਨੀ ਸੀ, ਹੈ ਨਾ?
ਬਿਲਕੁਲ।
ਪਰਮਾਤਮਾ ਕਹਿੰਦਾ ਤੂੰ ਇੱਕ ਕਦਮ ਰੱਖ, ਫਿਰ ਹਜ਼ਾਰ ਕਦਮ ਤਾਂ ਮੈਂ ਖੜਿਆ ਹੀ ਹਾਂ।
ਤਾਂ shivratri ਮੌਕੇ ਬਿਲਕੁਲ ਹੀ ਸਨਾਤਨ ਧਰਮ ਮੰਦਿਰ ਦੇ ਬਿਲਕੁਲ ਨਾਲ ਇੱਕ ਪ੍ਰਦਰਸ਼ਨੀ ਲੱਗੀ ਹੈ ਜੋ ਖਾਸ ਤੌਰ ਤੇ ਲੱਗੀ ਹੋਈ ਹੈ। ਆਪਾਂ ਜਾਣਾਂਗੇ ਕਿ ਕਿਉਂ ਇਹ ਪ੍ਰਦਰਸ਼ਨੀ ਲੱਗੀ ਹੈ ਤੇ ਨਾਲ ਹੀ ਡਰੈਸ ਕੋਡ ਯਾਨੀ ਕਿ ਇੱਕ ਸਫੇਦ ਕੱਪੜਿਆਂ ਦੇ ਪਿੱਛੇ ਦਾ ਵੀ ਰਾਜ਼ ਜਾਣਾਂਗੇ ਕਿ ਆਖਿਰਕਾਰ ਕਾਰਨ ਕੀ ਹੈ। ਬਹੁਤ ਬਹੁਤ ਨਮਸਕਾਰ ਮੈਮ।
ਨਮਸਕਾਰ ਜੀ।
ਸਵਾਗਤ ਹੈ Nirpakh Post ਤੇ।
ਤੁਹਾਡਾ ਵੀ ਬਹੁਤ ਸਵਾਗਤ ਹੈ।
ਜੀ, ਕੀ ਹਾਲ ਚਾਲ ਹੈ?
ਵਧੀਆ।
ਜੀ, shivratri ਦੇ ਮੌਕੇ ਤੁਸੀਂ ਇੱਥੇ ਇੱਕ ਖਾਸ ਤੌਰ ਤੇ ਪ੍ਰਦਰਸ਼ਨੀ ਲਗਾਈ ਹੋਈ ਹੈ, ਕੀ ਐਕਚੁਅਲ ਦੇ ਵਿੱਚ ਪੂਰੀ ਡਿਟੇਲ ਦਿਓ।
ਵਾਸਤਵ 'ਚ ਜਿਹੜਾ shivratri ਆਪਾਂ ਤਿਉਹਾਰ ਮਨਾ ਰਹੇ ਨੇ, ਇਹਦੇ ਪਿੱਛੇ ਰਾਤਰੀ ਦਾ ਕੀ ਮਤਲਬ ਹੈ ਕਿ ਆਪਾਂ shivratri ਹੀ ਕਿਉਂ ਮਨਾਉਂਦੇ ਨੇ?
ਜੀ।
ਸਭ ਦੇ ਤਾਂ ਆਪਾਂ ਦਿਨ ਮਨਾਉਂਦੇ ਨੇ, ਹੈ ਨਾ? ਜਿਵੇਂ ਆਪਾਂ ਸਵੇਰੇ ਦੇਖੀਏ ਤਾਂ ਸ਼੍ਰੀ ਕ੍ਰਿਸ਼ਨ ਜੀ ਦਾ ਆਪਾਂ ਕਹਿੰਦੇ ਨੇ ਜਨਮ ਦਿਨ, ਹੈ ਨਾ? ਤੇ ਇੱਕ shivratri ਦੇ ਨਾਲ ਰਾਤਰੀ ਸ਼ਬਦ ਆਉਂਦਾ ਹੈ ਤੇ ਇਸ ਰਾਤਰੀ ਸ਼ਬਦ ਦਾ ਜਿਹੜਾ ਅਧਿਆਤਮਿਕ ਅਰਥ ਹੈ, ਆਪਾਂ ਉਹ ਸਭ ਨੂੰ ਦੱਸ ਰਹੇ ਨੇ ਕਿ ਅਧਿਆਤਮਿਕ ਅਰਥ ਇਹਦਾ ਆ ਏ ਕਿ ਜਿਹੜੀ ਕਲਯੁਗ ਰੂਪੀ ਰਾਤ ਏ, ਅੱਜ ਆਪਾਂ ਦਿਨ 'ਚ ਵੀ ਰਾਤ ਹੀ ਸਮਝਦੇ ਨੇ, ਕਿਉਂਕਿ ਜਿਹੜੇ ਕੰਮ ਕਦੇ ਰਾਤ ਨੂੰ ਹੁੰਦੇ ਸੀਗੇ ਉਹ ਸਾਰੇ ਦਿਨ ਵਿੱਚ ਹੋ ਰਹੇ ਨੇ।
ਤਾਂ ਦਿਨ ਵੀ ਇੱਕ ਰਾਤ ਦੇ ਸਮਾਨ ਬਣ ਚੁੱਕਿਆ ਹੈ। ਤੇ ਇਹੋ ਜਿਹੇ ਟਾਈਮ ਤੇ ਪ੍ਰਮਾਤਮਾ ਨੂੰ ਆਪਾਂ ਕਹਿੰਦੇ ਨੇ ਕਿ ਉਹ ਇਹੋ ਜਿਹੇ ਟਾਈਮ ਤੇ ਆਉਂਦਾ ਹੈ, ਇਸ ਕਰਕੇ ਪ੍ਰਮਾਤਮਾ ਦੇ ਨਾਂ ਦੇ ਨਾਲ ਸ਼ਿਵ ਦੇ ਨਾਲ ਰਾਤਰੀ ਸ਼ਬਦ ਜੁੜਿਆ ਹੈ। ਤਾਂ ਉਹ ਸਭ ਨੂੰ ਅਸੀਂ ਦੱਸ ਰਹੇ ਨੇ ਕਿ ਜਿਹੜੇ ਆਪਾਂ ਅੱਜ ਅਰਪਿਤ ਕਰ ਰਹੇ ਨੇ ਪ੍ਰਮਾਤਮਾ ਦੇ ਅੱਗੇ, shiv ji ਦੇ ਅੱਗੇ, ਜਿਵੇਂ ਵੇਰ ਨੇ, ਅੱਕ ਧਤੂਰਾ ਏ, ਹੈ ਨਾ, ਭੰਗ ਏ, ਤਾਂ ਆਪਾਂ ਹੋਰ ਦੇਵਤਾਂ ਦੇ ਅੱਗੇ ਤਾਂ ਬਹੁਤ ਸੋਹਣੀ ਸੋਹਣੀ ਚੀਜ਼ਾਂ ਚੜਾਉਂਦੇ ਨੇ, ਹੈ ਨਾ, ਫਲ ਫਰੂਟ ਬਹੁਤ ਵਧੀਆ ਵਧੀਆ ਲੈ ਕੇ ਜਾਂਦੇ ਨੇ, ਪਰ ਸ਼ਿਵ ਦੇ ਅੱਗੇ ਆਪਾਂ ਅੱਕ ਹੀ ਕਿਉਂ ਅਰਪਿਤ ਕਰਦੇ ਨੇ? ਵਾਸਤਵ 'ਚ ਸਾਡੇ ਸਾਡੇ ਅੰਦਰ ਦੀ ਅੱਕ ਹੈ, ਅੰਦਰ ਦੀ ਕੜਵਾਹਟ ਹੈ, ਅੰਦਰ ਦੀ ਬੁਰਾਈ ਹੈ, ਅਸੀਂ ਉਹ ਅਰਪਿਤ ਪ੍ਰਮਾਤਮਾ ਦੇ ਅੱਗੇ ਕਰਨੀ ਹੈ, ਉਹਦਾ ਪ੍ਰਤੀਕ ਅੱਕ ਹੈ। ਨਸ਼ਾ ਦੁਨੀਆ 'ਚ ਕਹਿੰਦੇ ਨੇ ਨਸ਼ਾ ਤਾਂ ਵੈਸਾ ਨੁਕਸਾਨਕਾਰਕ ਹੀ ਹੈ, ਨਸ਼ਾ ਕਿਹੜੀ ਚੀਜ਼ ਦਾ ਵੀ ਹੋਵੇ, ਚਾਹ ਦਾ ਨਸ਼ਾ ਵੀ ਨੁਕਸਾਨ ਕਰਦਾ ਹੈ, ਪਰ ਆਹ ਨਸ਼ਾ ਕਿਹੜਾ ਹੈ ਜਿਹਨੂੰ ਆਪਾਂ ਪ੍ਰਸ਼ਾਦ ਦੇ ਰੂਪ 'ਚ ਲੈਂਦੇ ਨੇ। ਪ੍ਰਮਾਤਮਾ ਨੇ ਵਾਸਤਵ 'ਚ ਸਾਨੂੰ ਪ੍ਰਮਾਤਮਾ ਦੇ ਰੰਗ ਵਿੱਚ ਰੰਗਣ ਦਾ ਜਿਹੜਾ ਨਸ਼ਾ ਸੀਗਾ, ਜਿਹਨੂੰ ਆਪਾਂ ਕਹਿੰਦੇ ਨੇ ਨਾਨਕ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਉਹ ਨਸ਼ਾ ਸੀਗਾ ਜਿਹੜਾ ਆਪਾਂ ਦਿਨ ਰਾਤ ਕਰਦੇ ਤਾਂ ਸਾਨੂੰ ਕੋਈ ਨੁਕਸਾਨ ਨਹੀਂ ਸੀਗਾ। ਐਦਾਂ ਹੀ ਅਗਰ ਪਰ ਵੇਰ ਜਿਹੜੀ ਚੀਜ਼ ਹੈ, ਵੇਰ ਚੜਾਉਂਦੇ ਨੇ, ਵੇਰ ਸਾਡੀ ਵੈਰ ਭਾਵਨਾ ਜਿਹੜੀ ਏ, ਜੇ ਆਪਾਂ ਉਹ ਪ੍ਰਮਾਤਮਾ ਦੇ ਅੱਗੇ ਅਰਪਿਤ ਕਰ ਦਈਏ ਤਾਂ ਸਾਡਾ ਜਿਹੜਾ ਆਹ ਦਿਨ ਹੈ ਉਹ ਵਧੀਆ ਜਿਹੜਾ ਆਪਾਂ ਕਹਿੰਦੇ ਚੰਗੀ ਤਰ੍ਹਾਂ ਆਪਾਂ ਮਨਾ ਸਕਦੇ ਨੇ। ਆਹ ਸਾਰੇ ਅਧਿਆਤਮਿਕ ਅਰਥਾਂ ਨੂੰ ਲੈ ਕੇ ਆਹ ਪ੍ਰਦਰਸ਼ਨੀ ਲਗਾਈ ਗਈ ਹੈ, ਜਿਹਦੇ ਵਿੱਚ ਪ੍ਰਮਾਤਮਾ ਦੀ ਪਛਾਣ, ਸਾਡੀ ਆਪਣੀ ਪਛਾਣ ਜਿਹਨੂੰ ਆਪਾਂ ਸੈਲਫ ਰਿਅਲਾਈਜੇਸ਼ਨ ਕਹਿੰਦੇ ਨੇ, ਉਹ ਕੀ ਹੈ ਤੇ ਪ੍ਰਮਾਤਮਾ ਦੇ ਨਾਲ ਅਸੀਂ ਆਪਣਾ ਸੰਬੰਧ ਕਿਵੇਂ ਜੋੜੀਏ, ਉਹ ਸਾਰੀਆਂ ਸਿੱਖਿਆਵਾਂ ਇਸ ਪ੍ਰਦਰਸ਼ਨੀ ਵਿੱਚ ਦਿੱਤੀਆਂ ਗਈਆਂ ਨੇ। ਇਹ ਤੋਂ ਬਾਅਦ ਸਾਡਾ ਇੱਕ ਸੱਤ ਦਿਨ ਦਾ ਮੈਡੀਟੇਸ਼ਨ ਕੋਰਸ ਹੈ, ਜੇਕਰ ਜਿਹੜਾ ਬਿਲਕੁਲ ਫ੍ਰੀ ਹੈ, ਜਿਹ 'ਚ ਅਸੀਂ ਪਰਮਾਤਮਾ ਦੇ ਵਿੱਚ ਮਨ ਕਿਵੇਂ ਟਿਕਾਈਏ ਉਹ ਦੱਸਿਆ ਜਾਵੇਗਾ। ਉਹਦੇ ਵਾਸਤੇ ਸਾਰਿਆਂ ਨੂੰ ਆਪਾਂ ਜਾਗਰੂਕ ਕਰ ਰਹੇ ਨੇ, ਇੱਦਾਂ ਹੈ।
ਹੂੰ
ਤੇ ਜਿਹੜਾ ਸਫੇਦ ਡਰੈਸ ਦਾ ਤੁਸੀਂ ਪੁੱਛਦੇ ਪਏ ਹੋ ਵੀ ਸਫੇਦ ਡਰੈਸ ਹੀ ਕਿਉਂ ਪਾਉਂਦੇ ਹੈ ਜਾਂ ਸਫੇਦ ਡਰੈਸ ਸਾਡੀ ਕੋਡ ਕਿਉਂ ਹੈ, ਅੱਜ ਸ਼ਾਂਤੀ ਦਾ ਜਿਹੜਾ ਪ੍ਰਤੀਕ ਹੈ ਉਹ ਸਫੇਦ ਰੰਗ ਹੀ ਹੈ, ਸ਼ੁੱਧਤਾ ਦਾ ਪ੍ਰਤੀਕ ਸਫੇਦ ਰੰਗ ਹੀ ਹੈ, ਤੇ ਸਫੇਦ ਰੰਗ ਦੇ ਵਿੱਚ ਹੀ ਸਾਡੇ ਸੱਤੋਂ ਰੰਗ ਮਿਲ ਕੇ ਸਫੇਦ ਬਣਦਾ ਹੈ।
ਹੂੰ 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 ਹੂੰ
ਤਾਂ ਇਸ ਕਰਕੇ ਸਾਡਾ ਜਿਹੜਾ, ਔਰ ਵੈਸੇ ਵੀ ਆਪਾਂ ਕਹਿੰਦੇ ਨੇ ਕਿ ਸਫੇਦ ਦੇ ਇੰਨਾ ਜਿਹਾ ਛਿੱਟਾ ਵੀ ਪੈ ਜਾਵੇ ਕਿਸੇ ਚੀਜ਼ ਦਾ ਤਾਂ ਦਿਸਦਾ ਹੈ, ਤਾਂ ਸਾਨੂੰ ਆਹੀ ਲੱਗਦਾ ਹੈ ਕਿ ਜਿਵੇਂ ਸਾਡਾ ਬਾਹਰ ਦਾ ਜਿਹੜਾ ਬਾਣਾ ਸਫੇ ਸਫੇਦ ਹੈ, ਇਹਦਾ ਅਸੀਂ ਮਨ ਤੋਂ ਵੀ ਸਫੇਦ ਬਣੀਏ, ਹੈ ਨਾ, ਤਾਂ ਉਹ ਪਹਿਰਾਵਾ ਸਾਡਾ ਇਸ ਕਰਕੇ ਸਫੇਦ ਹੈ, ਪਿਓਰਿਟੀ ਦਾ ਪ੍ਰਤੀਕ ਹੈ।
ਹੂੰ ਬਿਲਕੁਲ। ਅੱਛਾ, ਇੱਕ ਜਿੱਦਾਂ ਬਹੁਤ ਸਾਰੀਆਂ ਕੁੜੀਆਂ ਨੇ, ਔਰਤਾਂ ਨੇ ਵਰਤ ਰੱਖਿਆ ਹੋਇਆ ਹੈ ਤੇ ਕਈਆਂ ਦੇ ਨਾ ਮਨ 'ਚ ਸਵਾਲ ਆਉਂਦਾ, ਮੇਰੇ ਵੀ ਐਕਚੁਅਲੀ ਆਇਆ ਸੀ ਕਿ ਵੀ shivratri ਦਾ ਕਲਰ ਕਿਹੜਾ ਹੁੰਦਾ?
ਹਾਂਜੀ ਹਾਂਜੀ
ਜਿੱਦਾਂ ਬਸੰਤ ਤੇ ਇੱਕ ਬਸੰਤੀ ਜਿਹਾ ਰੰਗ ਹੁੰਦਾ ਹੈ, ਉੱਦਾਂ shivratri ਤੇ ਵੈਸੇ ਕਿਹੜੇ ਕੱਪੜੇ ਪਾਉਣੇ ਚਾਹੀਦੇ ਆ?
ਹਾਂਜੀ। ਵੈਸੇ ਤਾਂ ਅਸੀਂ ਆਇਆ ਕਹਿ ਸਕਦੇ ਨੇ ਕਿ ਦੇਖੋ ਪ੍ਰਮਾਤਮਾ ਤਾਂ ਸਾਰੇ ਰੰਗਾਂ ਦੇ ਵਿੱਚ ਰੰਗਿਆ ਹੋਇਆ ਹੈ, ਹੈ ਨਾ, ਪਰਮਾਤਮਾ ਨੂੰ ਕਹਿੰਦੇ ਨੇ ਉਹ ਗੁਣਾਂ ਦਾ ਸਾਗਰ ਹੈ, ਤੇ ਸੱਤੇ ਗੁਣਾਂ ਵਿੱਚ ਸੱਤੋਂ ਕਲਰ ਆਉਂਦੇ ਨੇ, ਤੇ ਇੱਦਾਂ ਕੋਈ ਵਿਸ਼ੇਸ਼ ਇੱਦਾਂ ਦਾ ਕੋਈ ਰੰਗ ਨਹੀਂ ਹੈ। ਪਰ ਹਾਂ ਆਪਾਂ ਆਹ ਜ਼ਰੂਰ ਕਹਿ ਸਕਦੇ ਨੇ ਕਿ ਜਿਹੜਾ ਕਲਰ ਦਾ ਜਿਹੜਾ ਪਰਮਾਤਮਾ ਚ ਗੁਣਾਂ ਦਾ ਸਾਗਰ ਹੈ, ਜਿਹਦੇ ਹਰ ਤਿਉਹਾਰ ਦੇ ਵਿੱਚ ਆਪਾਂ ਇੱਕ ਰੰਗ ਪਾਉਂਦੇ ਨੇ, ਹੈ ਨਾ, ਵੀ ਕੋਈ ਔਰੇਂਜ ਪਾਉਂਦਾ, ਕਦੇ ਪੀਲਾ ਪਾਉਂਦੇ ਨੇ, ਕਦੇ ਚਿੱਟਾ ਪਾਉਂਦੇ ਨੇ, ਪਰ ਇਸ ਕਲਰ ਦਾ ਕਿਉਂਕਿ ਪਰਮਾਤਮਾ ਸਾਰਾ ਆਤਮਾਵਾਂ ਦਾ ਪਿਤਾ ਹੈ, ਉਹ ਗੁਣਾਂ ਦਾ ਸਾਗਰ ਹੈ, ਤੇ ਇਸਦਾ ਕੋਈ ਸਪੈਸੀਫਿਕ ਕਲਰ ਨਹੀਂ ਹੈਗਾ। ਹਾਂਜੀ।
ਤੁਸੀਂ ਇੱਥੇ ਪਹਿਲੀ ਵਾਰ ਇਹ ਪ੍ਰਦਰਸ਼ਨੀ ਲਗਾਈ ਹੈ ਜਾਂ ਪਹਿਲਾਂ ਵੀ ਲਗਾਉਂਦੇ ਹੋ?
ਪਹਿਲਾਂ ਆਪਾਂ ਇਸ shivratri ਤੇ ਪਹਿਲੀ ਵਾਰ ਲਾਈ ਏ, ਆਪਾਂ ਹੋਰ ਹੋਰ ਪ੍ਰੋਗਰਾਮਾਂ ਤੇ ਕਈ ਵਾਰ ਲਾਈ ਹੈ।
ਹੂੰ ਓਕੇ, ਜੋ ਇੱਥੇ ਬੁੱਕਸ ਵਗੈਰਾ ਜਿੱਦਾਂ ਹਨਾ ਰੱਖੇ ਹੋਏ ਹੈ, ਇਹਦੇ ਵਿੱਚ ਕੀ ਗਿਆਨ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹਦੇ ਵਿੱਚ ਵੀ ਆਹੀ ਹੈ ਕਿ ਆਪਾਂ ਜਿਹੜਾ ਮਨ ਹੈ ਉਹ ਪਰਮਾਤਮਾ ਵਿੱਚ ਕਿਵੇਂ ਲਾਈਏ, ਸੱਚੇ ਮਨ ਦੀ ਸ਼ਾਂਤੀ ਜੀ- ਜੀਵਨ 'ਚ ਉਹ ਕਿਵੇਂ ਪਾਈਏ, ਉਹਦੀ ਛੋਟੀ ਛੋਟੀ ਬੁੱਕਸ ਹੈ ਨਾ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਕਿ ਜਿਹਦੇ ਨੂੰ ਚਲੋ ਇਨਸਾਨ ਪੜ੍ਹ ਕੇ ਹੈ ਨਾ ਥੋੜ੍ਹੇ ਆਪਣੇ ਵਿਚਾਰਾਂ 'ਚ ਸੁਧਾਰ ਲੈ ਕੇ ਆਵੇ।
ਹੂੰ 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 ਅੱਛਾ, ਤੁਸੀਂ ਬੁੱਕਸ ਦੇ ਪੈਸੇ ਵਗੈਰਾ ਲੈ ਰਹੇ ਹੋ ਜਾਂ?
ਦੇਖੋ, ਜਿਹੜੀ ਸਿਰਫ ਪ੍ਰਿੰਟਿੰਗ ਜਿਹੜੀ ਹੋਈ ਹੈ ਹੈ ਨਾ, ਉਹਦੀ ਜ਼ਰੂਰ ਇੱਕ ਕਾਸਟ ਹੈਗੀ ਹੈ, ਬਾਕੀ ਕਮਾਉਣ ਦਾ ਕੋਈ ਜ਼ਰੀਆ ਨਹੀਂ ਹੈਗਾ।
ਹਾਂ ਹਾਂ
ਹਾਂ
ਓਕੇ, ਠੀਕ ਹੈ, ਸਿਰਫ ਆਪਾਂ ਗਿਆਨ ਦੇਣਾ ਹੈ।
ਹਾਂ, ਕਿਉਂਕਿ ਪਰਮਾਤਮਾ ਦੇ ਸ਼ਬਦਾਂ ਦਾ ਕੋਈ ਮੁੱਲ ਨਹੀਂ ਹੈਗਾ ਕਿ ਮੈਂ ਜੇ ਮੁੱਲ ਲਾਵਾਂ ਵੀ ਉਹਦਾ ਸ਼ਬਦ ਗਿਆਨ ਅਸੀਂ ਵੇਚ ਸਕਦੇ ਹਾਂ, ਤਾਂ ਗਿਆਨ ਅਸੀਂ ਵੇਚ ਨਹੀਂ ਸਕਦੇ, ਉਹਦਾ ਕੋਈ ਮੁੱਲ ਨਹੀਂ ਲਾ ਸਕਦਾ, ਕਿਉਂਕਿ ਉਹ ਅਮੁੱਲ ਹੈ ਤੇ ਉਹਦਾ ਗਿਆਨ ਵੀ ਅਮੁੱਲ ਹੈ।
ਤੁਸੀਂ ਸ਼ਿਵਰਾਤ ਹੂੰ
ਤੇ ਪਰਮਾਤਮਾ ਦਾ ਕਹਿੰਦਾ ਸਾਰੇ ਹੀ ਮੇਰੇ ਬੱਚੇ ਨੇ, ਜੇ ਸਾਰੇ ਹੀ ਮੇਰੇ ਬੱਚੇ ਨੇ, ਕੋਈ ਇੱਦਾਂ ਦਾ ਗਰੀਬ ਵੀ ਹੋਏਗਾ ਜਿਹਦੇ ਕੋਲ ਇੱਕ ਰੁਪਿਆ ਵੀ ਨਹੀਂ ਹੋਏਗਾ, ਤਾਂ ਉਹਦਾ ਮੁੱਲ ਨਹੀਂ ਲੱਗ ਸਕਦਾ। ਇਸ ਕਰਕੇ ਇਹ ਫ੍ਰੀ ਆਫ ਕਾਸਟ ਹੈ।
ਹੂੰ ਹੂੰ ਅੱਛਾ, ਸ਼ਿਵ ਰਾਤ shivratri ਮੌਕੇ ਜਿਹੜਾ ਵਰਤ ਰੱਖਿਆ ਜਾਂਦਾ, ਕਿਉਂ ਰੱਖਿਆ ਜਾਂਦਾ, ਇਸ ਦੀ ਮਹਾਨਤਾ?
ਵਾਸਤਵ 'ਚ ਜਿਹੜਾ ਵਰਤ ਹੈ ਉਹ ਵਰਤਨ ਸ਼ਬਦ ਤੋਂ ਨਿਕਲਿਆ ਹੈ।
ਹੂੰ
ਕਹਿੰਦੇ ਨੇ ਬਜ਼ੁਰਗ, ਕਹਿੰਦੇ ਕਹਿ ਕੇ ਗਏ ਨੇ, ਵਰਤ ਹੋ ਵਰਤਾਣ ਦਾ, ਭੁੱਖ ਲੱਗੇ ਤਾਂ ਖਾਣ ਦਾ।
ਹੂੰ
ਤੇ ਵਰਤ ਜਿਹੜਾ ਆਪਾਂ ਵਰਤਣਾ ਹੈ ਉਹ ਦ੍ਰਿੜਤਾ ਦਾ ਹੈਗਾ ਵੀ ਅੱਜ ਮੈਂ ਵਰਤ ਰੱਖਾਂ, ਖਾਣ ਤੇ ਪੀਣ ਦੇ ਵਰਤ ਦੀ ਗੱਲ ਨਹੀਂ ਹੈਗੀ।
ਹੂੰ
ਮੈਂ ਸਵੇਰੇ ਵਰਤ ਰੱਖ ਲਿਆ, ਸ਼ਾਮ ਤੱਕ ਮੈਨੂੰ ਭੁੱਖ ਲੱਗ ਗਈ ਹੈ ਨਾ, ਮੇਰਾ ਪੇਟ ਦੁਖਣ ਲੱਗ ਗਿਆ, ਮੇਰਾ ਸਿਰ ਦੁਖਣ ਲੱਗ ਗਿਆ, ਉਹ ਨਾ ਮੈਨੂੰ ਸੁੱਖ ਦਊਗਾ ਨਾ ਮੈਨੂੰ ਸ਼ਾਂਤੀ ਦੇਵੇਗਾ।
ਹੂੰ
ਲੇਕਿਨ ਵਾਸਤਵ 'ਚ ਵਰਤ ਹੈ ਵਰਤਣ ਦਾ। ਅੱਜ ਮੈਂ ਕ੍ਰੋਧ ਦਾ ਵਰਤ ਰੱਖ ਲਾਂ ਕਿ ਅੱਜ ਮੈਂ ਸਵੇਰ ਤੋਂ ਲੈ ਕੇ ਸ਼ਾਮੀ ਤੱਕ ਕ੍ਰੋਧ ਨਹੀਂ ਕਰਨਾ, ਤੇ ਆਹ ਵਰਤ ਮੇਰਾ ਜੀਵਨ ਸੁਧਾਰ ਦੇਵੇਗਾ।
ਹੂੰ ਹੂੰ
ਤਾਂ ਇੱਦਾਂ ਦਾ ਵਰਤ ਆਪਾਂ ਰੋਜ਼ ਰੱਖ ਲਈਏ, ਸਾਡੀ ਰੋਜ਼ ਹੀ shivratri ਹੈ।
ਬਿਲਕੁਲ ਬਿਲਕੁਲ ਸਹੀ ਕਿਹਾ। ਅੱਛਾ, ਅ, ਪਾਰਵਤੀ ਮਾਤਾ ਨੂੰ ਗੋਰਾ ਮਾਤਾ ਵੀ ਕਹਿੰਦੇ ਨੇ?
ਹਾਂਜੀ, ਗੌਰਾ ਮਾਤਾ ਵੀ ਕਹਿੰਦੇ ਨੇ। ਇਸ ਕਰਕੇ ਤੁਸੀਂ ਉਹਨਾਂ ਨੂੰ ਦੇਖੋਗੇ, ਉਹਨਾਂ ਨੂੰ ਵੀ ਸਫੇਦ ਵਸਤਰ ਹੀ ਦਿਖਾਉਂਦੇ ਹੈ ਨਾ।
ਹੂੰ
ਉਹ ਤਪੱਸਿਆ ਦਾ ਹੀ ਪ੍ਰਤੀਕ ਹੈ, ਸਾਦਗੀ ਦਾ ਪ੍ਰਤੀਕ ਹੈ, ਪਵਿੱਤਰਤਾ ਦਾ ਪ੍ਰਤੀਕ ਹੈ।
ਹੂੰ ਅੱਛਾ, ਇੱਕ ਸਵਾਲ ਹੋਰ ਹੈ, ਇਹ ਨਾ ਵੈਸੇ ਸਭ ਦੇ ਮਨ 'ਚ ਆਉਂਦਾ ਹੈ ਵੀ ਜੋ ਭੋਲੇ ਬਾਬਾ ਸੀ ਉਹਨਾਂ ਦੇ ਨਾਲ ਉਹ ਜੋ ਜਮਦੂਤ ਟਾਈਪ, ਭੂਤ ਟਾਈਪ ਕਿਉਂ ਦਿਖਾਏ ਜਾਂਦੇ ਆ?
ਕਿਉਂਕਿ ਵਾਸਤਵ 'ਚ ਜਿਹੜੀ ਸਾਡੀ ਆਤਮਾਵਾਂ ਦੀਆਂ ਬੁਰਾਈਆਂ ਨੇ, ਕਹਿੰਦੇ ਨੇ ਜੇ ਪਰਮਾਤਮਾ ਦੀ ਬਰਾਤ ਵਿੱਚ ਸਾਰੇ ਸੀਗੇ ਹੈ ਨਾ, ਭੂਤ ਪ੍ਰੇਤ ਸਾਰੇ, ਹੋਰ ਕਿਸੇ ਦੀ ਬਰਾਤ ਇੱਦਾਂ ਦੀ ਨਹੀਂ ਦਿਖਾਉਂਦੇ, ਲੇਕਿਨ ਪਰਮਾਤਮਾ ਦੀ ਬਰਾਤ ਵਿੱਚ ਸਾਰੇ ਦਿਖਾਉਂਦੇ ਨੇ।
ਹੂੰ
ਉਹ ਇੱਦਾਂ ਹੈ ਕਿ ਜੇ ਪਰਮਾਤਮਾ ਸਾਨੂੰ ਲੈ ਕੇ ਜਾਏਗਾ, ਉਹਦੇ ਵਿੱਚ ਸਾਡੇ ਅਨੇਕ ਆਤਮਾ ਦੇ ਵਿੱਚ ਸੰਸਕਾਰ ਕਿਸੇ ਦੇ ਭੂਤਾਂ ਵਾਂਗ ਗਏ ਨੇ ਹੈ ਨਾ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਸਾਰੇ ਭੂਤ ਹੀ ਤਾਂ ਹੈਗੇ ਨੇ ਜਿਹੜੇ ਆ ਸਾਰਿਆਂ ਨੂੰ ਚਿੰਬੜੇ ਪਏ ਨੇ। ਲੋਕਾਂ ਤੇ ਇੱਕ ਭੂਤ ਆ ਜਾਂਦਾ ਨਾ, ਉਹਦਾ ਹਾਲ ਵੇਖਣ ਵਰਗਾ ਹੁੰਦਾ, ਪਰ ਸਾਡੇ ਵਿੱਚ ਤਾਂ ਪੰਜ ਪੰਜ ਨੇ।
ਹੂੰ
ਇਹੋ ਜਿਹੀ ਆਤਮਾਵਾਂ ਨੂੰ ਵੀ ਉਹ ਸੁਧਾਰ ਕੇ ਲੈ ਕੇ ਜਾਂਦਾ ਹੈ। ਇਸ ਕਰਕੇ ਸ਼ਿਵ ਦੀ ਬਰਾਤ ਵਿੱਚ ਦੇਵਤਾ ਵੀ ਦਿਖਾਏ ਨੇ, ਸ਼ਿਵ ਦੀ ਬਰਾਤ ਵਿੱਚ ਕੋੜੇ ਵੀ ਦਿਖਾਏ ਨੇ, ਸ਼ਿਵ ਦੀ ਬਰਾਤ ਵਿੱਚ ਬੁੱਢੇ ਵੀ ਦਿਖਾਏ ਨੇ, ਸ਼ਿਵ ਦੀ ਬਰਾਤ ਵਿੱਚ ਇੱਦਾਂ ਭੂਤ ਪ੍ਰੇਤ ਵੀ ਦਿਖਾਏ ਨੇ।
ਹੂੰ
ਉਹ ਸਾਡੀ ਆਤਮਾਵਾਂ ਦਾ ਪ੍ਰਤੀਕ ਹੈ ਕਿ ਹਰ ਤਰੀਕੇ ਦੀ ਜਿਹੜੀ ਆਤਮਾ ਹੈ, ਚਾਹੇ ਉਹ ਆਤਮਾ ਜਿਹੜੀ ਹੈ ਦੈਵੀ ਗੁਣਾਂ ਵਾਲੀ ਹੈ, ਚਾਹੇ ਉਹਨਾਂ ਦੇ ਵਿੱਚ ਕ੍ਰੋਧ ਸੀਗਾ, ਲੋਭ ਸੀਗਾ, ਲੇਕਿਨ ਪਰਮਾਤਮਾ ਸਭ ਦੀ ਸਦਗਤੀ ਕਰਕੇ ਲੈ ਕੇ ਜਾਂਦਾ ਹੈ।
ਹੂੰ ਹੂੰ।
ਅੱਛਾ, ਇੱਕ ਆਖਰੀ ਸਵਾਲ, ਪਰਮਾਤਮਾ ਦੇ ਤੁਸੀਂ ਵਿਸ਼ਵਾਸ ਦੀ ਵੀ ਗੱਲ ਕੀਤੀ, ਵਿਸ਼ਵਾਸ ਕਿੱਦਾਂ ਕਰੀਏ? ਕਿਉਂਕਿ ਬਹੁਤ ਸਾਰੇ ਲੋਕ ਐਦਾਂ ਦੇ ਨੇ ਜਿਨ੍ਹਾਂ ਦੀ ਜ਼ਿੰਦਗੀ 'ਚ ਦੂਜੇ ਦਿਨ ਭੂਚਾਲ ਹੁੰਦਾ, ਸੋਚਦਾ ਕਿ ਅੱਜ ਮੈਂ ਹੱਸਦਾ ਪਿਆ, ਪਤਾ ਨਹੀਂ ਸ਼ਾਮ ਨੂੰ ਕੋਈ ਆਫਤ ਨਾ ਆ ਜਾਏ, ਕੁਛ ਨਾ ਆ ਜਾਏ। ਫਿਰ ਹੌਲੀ ਹੌਲੀ ਪਰਮਾਤਮਾ ਤੋਂ ਵਿਸ਼ਵਾਸ ਵੀ ਟੁੱਟਦਾ, ਬੰਦਾ ਟੁੱਟ ਜਾਂਦਾ, ਕਹਿੰਦਾ ਕਿ ਮੇਰੇ ਲਈ ਕੁਝ ਕੀਤਾ ਨਹੀਂ, ਮੈਂ ਕਿਉਂ ਰੱਬ ਨੂੰ ਮੰਨਾਂ। ਵਿਸ਼ਵਾਸ ਤੇ ਕੋਈ ਗੱਲ ਦੱਸੋ।
ਦੇਖੋ, ਵਿਸ਼ਵਾਸ ਦੀ ਜਿਹੜੀ ਗੱਲ ਹੈ, ਮੈਨੂੰ ਇੱਕ ਵਾਰ ਮੇਰੇ ਪੇਰੈਂਟਸ ਨੇ ਕਿਹਾ ਸੀਗਾ ਕਿ ਆ ਆਹ ਤੇਰਾ ਡੈਡੀ ਏ, ਆਹ ਤੇਰਾ ਬਾਪੂ ਲੱਗਦਾ ਹੈ, ਆਹ ਇਹਦੀ ਪ੍ਰਾਪਰਟੀ ਆ ਤੇਰੀ ਹੈ।
ਹੂੰ
ਮੈਨੂੰ ਉਸ ਦਿਨ ਵਿਸ਼ਵਾਸ ਹੋ ਗਿਆ, ਹੈ ਨਾ।
ਹੂੰ
ਮੈਂ ਕਦੇ ਵੀ ਪ੍ਰਸ਼ਨ ਨਹੀਂ ਕੀਤਾ ਸੀਗਾ ਕਿ ਮੇਰਾ ਬਾਪੂ ਹੈ ਕਿ ਨਹੀਂ ਹੈ, ਮੈਨੂੰ ਪ੍ਰੂਫ ਦੇਵੋ।
ਹੂੰ
ਤੇ ਪਰਮਾਤਮਾ ਜਿਹੜਾ ਸਾਡਾ ਸੰਬੰਧੀ ਹੈ, ਉਹ ਸਾਨੂੰ ਤਾਂ ਉਹਦੇ ਵਿਸ਼ਵਾਸ ਨਹੀਂ ਬੈਠਦਾ ਕਿਉਂਕਿ ਅਸੀਂ ਆਪਣੇ ਆਪ ਨੂੰ ਨਹੀਂ ਜਾਣਦੇ। ਜੇ ਆਪਣੇ ਆਪ ਨੂੰ ਅਸੀਂ ਜਾਣ ਜਾਈਏ ਕਿ ਅਸੀਂ ਕੌਣ ਏ, ਤਾਂ ਸਾਨੂੰ ਪਰਮਾਤਮਾ ਦੇ ਵੀ ਵਿਸ਼ਵਾਸ ਪੱਕਾ ਹੀ ਬੈਠੇਗਾ, ਕਿਉਂਕਿ ਆਤਮਾ ਦਾ ਪਿਤਾ ਹੀ ਤਾਂ ਉਹ ਹੈਗਾ। ਅਸੀਂ ਅੱਜ ਆਪਣੇ ਆਪ ਨੂੰ ਭੁੱਲ ਗਏ ਨੇ ਤੇ ਪਰਮਾਤਮਾ ਨੂੰ ਵੀ ਭੁੱਲ ਗਏ ਨੇ। ਤਾਂ ਹੀ ਅਸੀਂ ਕਹਿੰਦੇ ਨੇ ਅਸੀਂ ਖੁਦ ਨੂੰ ਜਾਣੀਏ ਤਾਂ ਖੁਦਾ ਨੂੰ ਵੀ ਜਾਣ ਜਾਵਾਂਗੇ। ਮੰਨਦੇ ਅਸੀਂ ਅਸੀਂ ਸਾਰੇ ਨੇ, ਪਰ ਜਾਣਦੇ ਨਹੀਂ ਹੈ। ਫਿਰ ਅਸੀਂ ਆ ਵੀ ਕਹਿੰਦੇ ਨੇ ਕਿ ਪਰਮਾਤਮਾ ਨੂੰ ਆਪਾਂ ਕਹਿੰਦੇ ਨੇ ਵੀ ਮੈਂ ਪਰਮਾਤਮਾ ਨੂੰ ਮੰਨਦਾ ਹੈ, ਪਰ ਕਿਆ ਮੈਂ ਪਰਮਾਤਮਾ ਦੀ ਮੰਨਦਾ ਹੈ? ਆਪਾਂ ਕਹਿ ਦਿੰਦੇ ਨੇ ਕਿ ਪਰਮਾਤਮਾ ਨੇ ਮੇਰਾ ਆਹ ਨਹੀਂ ਕੀਤਾ, ਮੈਂ ਪਰਮਾਤਮਾ ਦੀ ਮੰਨੀ ਸੀ, ਹੈ ਨਾ?
ਬਿਲਕੁਲ।
ਪਰਮਾਤਮਾ ਕਹਿੰਦਾ ਤੂੰ ਇੱਕ ਕਦਮ ਰੱਖ, ਫਿਰ ਹਜ਼ਾਰ ਕਦਮ ਤਾਂ ਮੈਂ ਖੜਿਆ ਹੀ ਹੈ।
ਹੂੰ।
ਉਹ ਤੇ ਫਿਰ ਆ ਵਿਸ਼ਵਾਸ ਦੀ ਗੱਲ ਚੱਲਦੀ ਏ।
ਅੱਛਾ, ਇੱਕ ਦੁਨੀਆ ਨੂੰ ਇੱਕ ਮੈਸੇਜ ਦਿਓ ਜਿਹਦੇ ਨਾਲ ਦੁਨੀਆ ਦੇ ਵਿੱਚ ਜਿਹੜਾ ਹੈਗਾ ਗਲਤ ਚੀਜ਼ਾਂ ਖਤਮ ਹੋ ਜਾਣ, ਕਿਉਂਕਿ ਆਪਾਂ ਡੇਲੀ ਨਿਊਜ਼ ਕਰਦੇ ਹਾਂ, ਦੇਖਦੇ ਹਾਂ ਕਿਤੇ ਹਾਦਸਾ ਹੋ ਰਿਹਾ, ਕਿਤੇ ਛੋਟੀ ਬੱਚੀ ਨਾਲ ਕੁਝ ਹੋ ਗਿਆ, ਉਸ ਨੂੰ ਲੈ ਕੇ ਕੋਈ ਅ, ਜਿਹੜਾ ਸੰਦੇਸ਼ ਦਿਓ।
ਆ ਸਾਡਾ ਦੁਨੀਆ ਵਾਸਤੇ ਤਾਂ ਭਾਈ ਭੈਣਾਂ ਵਾਸਤੇ ਆਹੀ ਸੰਦੇਸ਼ ਹੈ ਅੱਜ ਦੇ ਦਿਨ ਦੇ ਵਿੱਚ, ਜਦੋਂ ਆਪਾਂ shivratri ਮਨਾ ਰਹੇ ਨੇ, ਕਿ ਅੱਜ ਆਪਾਂ shivratri ਦੇ ਦਿਨ ਪਰਮਾਤਮਾ ਨੂੰ ਜਿਹੜੀ ਬਾਹਰ ਦੀਆਂ ਚੀਜ਼ਾਂ ਅਰਪਿਤ ਕਰ ਰਹੇ ਨੇ, ਉਹਦੇ ਨਾਲ ਨਾਲ ਅਸੀਂ ਆ ਵੀ ਅਰਪਿਤ ਕਰ ਦਈਏ ਕਿ ਮੇਰੀ ਜਿਹੜੀ ਦੂਜਿਆਂ ਪ੍ਰਤੀ ਇੱਕ ਵੈਰ ਭਾਵਨਾ ਏ, ਬੁਰੀ ਦ੍ਰਿਸ਼ਟੀ ਮੇਰੀ ਹੋਰਾਂ ਪ੍ਰਤੀ ਏ, ਜੇ ਅਸੀਂ ਆਪਣੀ ਆਤਮਿਕ ਸਥਿਤੀ ਬਣਾ ਲਈਏ ਤਾਂ ਆਹ ਜਿਹੜੀ ਬੁਰਾਈ ਵਾਲੀ ਜਿਹੜੀ ਸਥਿਤੀ ਹੈ ਤੇ ਬੁਰਾਈ ਵਾਲੀ ਜਿਹੜੀ ਗੱਲਾਂ ਨੇ, ਇਹ ਆਪੇ ਹੀ ਖਤਮ ਹੋ ਜਾਣਗੀਆਂ। ਤੇ ਜਿਸ ਦਿਨ ਆਹ ਖਤਮ ਹੋਣਗੀਆਂ ਤਾਂ ਦੁਨੀਆ ਸਵਰਗ ਤਾਂ ਬਣ ਹੀ ਗਈ। ਤੇ ਆਪਾਂ ਕਹਿੰਦੇ ਨੇ ਘਰ ਘਰ ਸਵਰਗ, ਉਹ ਸਵਰਗ ਆ ਨਹੀਂ ਹੈ ਕਿ ਸਵਰਗ ਆਵੇਗਾ ਤਾਂ ਅਸੀਂ ਜਾਵਾਂਗੇ, ਸਵਰਗ ਅਸੀਂ ਬਣਾਉਣਾ ਹੈ। ਅੱਜ ਕਲਯੁਗ ਬਣਿਆ ਤਾਂ ਸਾਡੀ ਸੋਚ ਨਾਲ ਬਣਿਆ, ਤੇ ਸਵਰਗ ਵੀ ਜਿਹੜਾ ਬਣੂਗਾ ਸਾਡੀ ਸੋਚ ਨਾਲ ਹੀ ਬਣੇਗਾ। ਤਾਂ ਸਾਨੂੰ ਆਹੀ ਅਪੀਲ ਕਰਦੇ ਹਾਂ ਸਾਰਿਆਂ ਨਾਲ ਕਿ ਆਪਣੀ ਸੋਚ ਵਧੀਆ ਬਣਾਈਏ। ਉਹ ਸੋਚ ਵਧੀਆ ਬਣਾਉਣ ਵਾਸਤੇ ਆਪਣੇ ਲਈ ਥੋੜ੍ਹਾ ਜਿਹਾ ਵਕਤ ਕੱਢੀਏ, ਜਿਵੇਂ ਆਪਾਂ ਆਪਣੇ ਬੱਚਿਆਂ ਵਾਸਤੇ ਵਕਤ ਕੱਢਦੇ ਨੇ, ਹੈ ਨਾ, ਆਪਣੀ ਸਿਹਤ ਬਣਾਉਣ ਵਾਸਤੇ ਵਕਤ ਕੱਢਣੇ ਨੇ, ਇੱਦਾਂ ਹੀ ਆਪਣੀ ਆਤਮਾ ਵਾਸਤੇ ਵਕਤ ਕੱਢੀਏ, ਜਿਹਦੇ ਨਾਲ ਸਾਡਾ ਜਿਹੜਾ ਜੀਵਨ ਇੱਕ ਸੁੰਦਰ ਜੀਵਨ ਬਣ ਸਕੇ।
ਬਹੁਤ ਸੋਹਣੇ ਤੇ ਅਣਮੁੱਲੇ ਵਿਚਾਰ ਨੇ ਤੁਹਾਡੇ, ਉਮੀਦ ਕਰਦੇ ਹਾਂ ਕਿ ਲੋਕਾਂ ਨੂੰ ਵੀ ਥੋੜ੍ਹੀ ਜਿਹੀ ਸਮਝ ਆਊਗੀ। Thank you so much.
Thank you.